ਥੋੜੇ ਦਿਨ ਪਹਿਲਾਂ ਜਦੋਂ ਫੈਸਲਾ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਅਸੀਂ ਡੇਰਾ ਬੱਲਾਂ ਦੇ ਨੇੜੇ ਦੋ ਪਿੰਡ ਨੇ, ਫਰੀਦਪੁਰ ਤੇ ਨੌ ਗਜਾ, ਫਰੀਦਪੁਰ ਤੇ ਨੌ ਗਜਾ ਦੋ ਪਿੰਡ ਨੇ, ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਅਸੀਂ 10 ਖੇਤ ਜਿਹੜੇ ਨੇਗੇ ਉਹ ਖਰੀਦੇ ਨੇਗੇ, ਜਿੱਥੇ ਸ੍ਰੀ ਗੁਰੂ ਰਵਿਦਾਸ ਜੀ ਬਾਣੀ ਅਧਿਐਨ ਸੈਂਟਰ ਦੀ ਸਥਾਪਨਾ ਹੋਣ ਜਾ ਰਹੀ ਆ। ਅਸੀਂ ਇੱਕ ਇਸ ਤਰ੍ਹਾਂ ਦਾ ਅਧਿਐਨ ਸੈਂਟਰ ਬਣਾਉਣ ਜਾ ਰਹੇ ਹਾਂ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀ ਸਾਡੀ ਨੌਜਵਾਨੀ, ਆਉਣ ਵਾਲੇ ਸਮਾਜ ਦੇ ਲੋਕ ਜਿਹੜੇ ਨੇਗੇ ਗੁਰੂ ਸਾਹਿਬਾਨ ਦੀ ਬਾਣੀ ਦੇ ਨਾਲ ਜੁੜ ਕੇ ਰਹਿਣ। ਔਰ ਉੱਥੇ ਅਸੀਂ ਬਿਲਕੁਲ ਉਸ ਅਧਿਐਨ ਸੈਂਟਰ ਤੋਂ ਵੱਡੇ ਵੱਡੇ ਸਕਾਲਰ ਪੈਦਾ ਹੋਣਗੇ, ਵਿਦਿਆਰਥੀ ਜਾ ਕੇ ਉੱਥੇ ਗੁਰੂ ਸਾਹਿਬਾਨ ਦੀ ਬਾਣੀ ਦੇ ਸੰਬੰਧੀ ਔਰ ਜੀਵਨ ਦੇ ਸੰਬੰਧੀ ਜਿਹੜੀ ਉਹ ਉੱਥੇ ਚਰਚਾ ਵੀ ਕਰਨਗੇ ਔਰ ਗੁਰੂ ਸਾਹਿਬਾਨ ਦੇ ਨਾਲ ਜੁੜਨਗੇ ਵੀ। ਪੂਰੇ ਸਾਲ ਭਰ ਦੇ ਸਮਾਗਮ ਅਸੀਂ ਉਲੀਕੇ ਨੇਗੇ ਕਿ ਕਿਸ ਤਰ੍ਹਾਂ ਪਿੰਡ ਪਿੰਡ ਦੇ ਅੰਦਰ ਗੁਰੂ ਸਾਹਿਬਾਨ ਦੀ ਬਾਣੀ ਨੂੰ ਲੈ ਕੇ ਜਾਣਾਗਾ, ਗੁਰੂ ਸਾਹਿਬਾਨ ਜੀ ਦੇ ਸਿਧਾਂਤ ਨੂੰ ਲੈ ਕੇ ਜਾਣਾਗਾ, ਕਿਸ ਤਰ੍ਹਾਂ ਸੰਗਤ ਨੂੰ ਗੁਰੂ ਸਾਹਿਬਾਨ ਦੇ ਨਾਲ ਜੋੜਨਾਗਾ। ਪੂਰਾ ਸਾਲ ਭਰ ਉਹਦੇ ਸਮਾਗਮ ਉਲੀਕੇ ਜਾ ਰਹੇ ਨੇਗੇ। ਵਿਦਿਆਰਥੀਆਂ ਤੋਂ ਲੈ ਕੇ, ਛੋਟੇ ਬੱਚੇ ਤੋਂ ਲੈ ਕੇ ਯੂਨੀਵਰਸਿਟੀਆਂ ਤੱਕ ਗੁਰੂ ਸਾਹਿਬਾਨ ਦੀ ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਹੋਊਗਾ।